ਮਨੁੱਖ ਪਤਾ ਨਹੀਂ ਇਸ ਗੁਰੂ ਨੂੰ ਛੱਡ ਕੇ ਕਿਹੜੇ ਨਾਮ ਦੀ ਭਾਲ ਕਰਦਾ ਫਿਰਦਾ। ਅੱਜ ਦੁਨੀਆ ਦੇ ਤਖਤੇ ਤੇ ਕਿੰਨੇ ਡੇਰੇ ਖੁੱਲ੍ਹ ਗਏ ਜਿਹੜੇ ਆਵਾਜ਼ ਮਾਰ ਕੇ ਕਹਿੰਦੇ, ਆ ਮੈਂ ਤੈਨੂੰ ਨਾਮ ਦੱਸਾਂ। ਤੇ ਉਹਨਾਂ ਦੇ ਨਾਮ ਦੱਸਣ ਦਾ ਤਰੀਕਾ ਵੀ ਅਲੱਗ ਹੈ। ਤੁਸੀਂ ਕਦੇ ਗੌਰ ਕੀਤੀ ਇਸ ਗੱਲ ਵੱਲ? ਇੱਥੇ ਜਦੋਂ ਅੰਮ੍ਰਿਤ ਵੇਲਾ ਹੁੰਦਾ ਨਾ, ਚਲੋ ਸ਼ਹਿਰਾਂ ਵਿੱਚ ਨਹੀਂ, ਪਰ ਪਿੰਡਾਂ ਵਿੱਚ ਇੱਕ ਹੋਕਾ ਬੋਲਿਆ ਜਾਂਦਾ, ਇੱਕ ਆਵਾਜ਼ ਬੋਲੀ ਜਾਂਦੀ ਹੈ ਉੱਪਰਲੇ ਸਪੀਕਰਾਂ ਵਿੱਚ, ਭਾਈ ਅੰਮ੍ਰਿਤ ਵੇਲਾ ਹੋ ਗਿਆ, ਉੱਠੋ ਤੇ ਅੰਮ੍ਰਿਤ ਵੇਲੇ ਦੀ ਸੰਭਾਲ ਕਰੋ, ਨਹਾਓ ਧੋਵੋ, ਇਸ਼ਨਾਨ ਪਾਣੀ ਕਰੋ ਤੇ ਗੁਰਦੁਆਰਾ ਸਾਹਿਬ ਆਓ ਤੇ ਰਲ ਮਿਲ ਕੇ ਬਾਣੀ ਪੜ੍ਹੀਏ। ਆਪਾਂ ਇਸ ਹੋਕੇ ਨੂੰ ਲੁਕੋਇਆ ਤਾਂ ਨਹੀਂ ਜੀ? ਜੇ ਮੈਂ ਗਲਤ ਹੋਇਆ ਤੇ ਮੈਨੂੰ ਜ਼ਰੂਰ ਦੱਸਿਓ, ਇਸ ਹੋਕੇ ਨੂੰ ਕਿਸੇ ਨੇ ਲੁਕੋਇਆ? ਪਰ ਪਤਾ ਨਹੀਂ ਉਹਨਾਂ ਲੋਕਾਂ ਨੂੰ ਕੌਣ ਸਮਝਾਵੇ ਜਾਂ ਉਹਨਾਂ ਲੋਕਾਂ ਨੂੰ ਕਿਉਂ ਨਹੀਂ ਸਮਝ ਲੱਗਦੀ, ਜਿਹੜੇ ਲੋਕ ਕਹਿੰਦੇ ਆ ਕਿ ਅਸੀਂ ਤੇ ਨਾਮ ਲਿਆ ਪਰ ਅਸੀਂ ਕਿਸੇ ਨੂੰ ਦੱਸਣਾ ਨਹੀਂ ਹੈ। ਉਹ ਦੱਸੂਗਾ ਵੀ ਕੀ? ਅਗਲਾ ਤੁਹਾਨੂੰ ਕੰਨ 'ਚ ਕੀ ਕਹਿੰਦਾ ਭਲਾ? ਉਹ ਤੇ ਇਹ ਕਹਿੰਦਾ ਵੀ ਕੰਨਾ ਮੰਨਾ ਕੁਰ, ਤੂੰ ਮੇਰਾ ਚੇਲਾ ਤੇ ਮੈਂ ਤੇਰਾ ਅੱਜ ਤੋਂ ਬਾਅਦ ਗੁਰ। ਅਗਲਾ ਇਹ ਵੀ ਕਹਿੰਦਾ ਹੋਏਗਾ, ਕਿਰਪਾਨ ਪਾ ਕੇ, ਸਿਰ ਤੇ ਦਸਤਾਰ ਸਜਾ ਕੇ, ਖੰਡੇ ਬਾਟੇ ਕੀ ਪੌਲ ਲੈ ਕੇ, ਦਾੜ੍ਹਾ ਰੱਖ ਕੇ ਮੇਰੇ ਕੋਲ ਕੀ ਲੈਣ ਆਇਆ, ਤੇਰੇ ਕੋਲ ਐਡਾ ਵੱਡਾ ਖਜ਼ਾਨਾ। ਹੁਣ ਅਗਲਾ ਤੁਹਾਨੂੰ ਕੀ ਦੱਸੇ ਵੀ ਕੰਨ 'ਚ ਕੀ ਕਿਹਾ ਉਹਨੇ? ਹੋ ਸਕਦਾ ਅਗਲੇ ਨੇ ਕੰਨ 'ਚ ਇਹ ਕਿਹਾ ਹੋਏਗਾ, ਉਹ ਦਸਤਾਰ ਬੰਨ੍ਹੀ ਹੈ, ਅਗਲੇ ਨੇ ਕੰਨ 'ਚ ਕਿਹਾ ਹੋਏਗਾ। ਜਿਹੜੇ ਲੋਕ ਕਹਿੰਦੇ ਜੀ ਅਸੀਂ ਕਿਸੇ ਨੂੰ ਨਾਮ ਨਹੀਂ ਦੱਸਣਾ, ਉਹ ਪਤਾ ਕਿਉਂ ਨਹੀਂ ਦੱਸਦੇਗੇ? ਉਹ ਇਸ ਕਰਕੇ ਨਹੀਂ ਦੱਸਦੇਗੇ, ਜਦੋਂ ਕਿਸੇ ਕੋਲ ਜਾਂਦੇ ਆ, ਅਗਲਾ ਉਹਦੀ ਦਸਤਾਰ ਵੇਖ ਕੇ ਕਹਿੰਦਾ, ਐਡੀ ਸੋਹਣੀ ਤੂੰ ਦਸਤਾਰ ਸਜਾਈ ਹੋਈ ਹੈ, ਦਾੜ੍ਹਾ ਤੇਰੇ ਪ੍ਰਕਾਸ਼ ਹੈ, ਗੁਰੂ ਦਾ ਤੂੰ ਸਿੱਖ ਲੱਗਦਾ, ਨਾਮ ਤੇਰੇ ਸਿੰਘ ਲੱਗਿਆ, ਤੇ ਮੇਰੇ ਕੋਲ ਕੀ ਲੈਣ ਆਇਆ? ਕੰਨ 'ਚ ਇਹੀ ਕਹਿੰਦਾ ਵਾ। ਤੇ ਹੁਣ ਅਗਲਾ ਕੀ ਕਹਵੇ ਕਿ ਮੇਰੀ ਬੇਇੱਜ਼ਤੀ ਹੋਈ ਹੈ, ਤਾਂ ਹੀ ਤੇ ਅਗਲਾ ਤੁਹਾਨੂੰ ਦੱਸਦਾ ਨਹੀਂ ਕਿ ਮੈਨੂੰ ਕੰਨ ਵਿੱਚ ਨਾਮ ਦੱਸਿਆ ਵਾ। ਉਹਨੂੰ ਪਤਾ ਵੀ ਜੇ ਮੈਂ ਇਹਨੂੰ ਇਹ ਦੱਸਤਾ ਵੀ ਮੈਂ ਬਾਬਾ ਜੀ ਕੋਲੇ ਗਿਆ ਸੀ, ਉਹਨੇ ਕਿਹਾ ਸੀ ਵੀ ਭਾਈ ਤੇਰੇ ਸਿਰ ਤੇ ਦਸਤਾਰ ਸਜਾਈ ਹੋਈ ਹੈ, ਤੇਰੇ ਦਾੜ੍ਹਾ ਪ੍ਰਕਾਸ਼ ਹੈ, ਤੂੰ ਗੁਰੂ ਦਾ ਸਿੱਖ ਲੱਗਦਾ ਵਾ, ਤੇਰੇ ਮਗਰ ਸਿੰਘ ਲੱਗਿਆ, ਤੂੰ ਸਰਦਾਰਾਂ ਦਾ ਪੁੱਤ ਹੈ, ਸਰਦਾਰਾਂ ਦੀ ਧੀ ਹੈ, ਸਰਦਾਰਾਂ ਦੀ ਬੱਚੀ ਹੈ। ਤੇ ਹੁਣ ਉਹ ਕੀ ਤੁਹਾਨੂੰ ਦੱਸੇ? ਕੰਨ ਵਿੱਚ ਤੇ ਉਹਨੇ ਬੇਇੱਜ਼ਤੀ ਕੀਤੀ, ਅਗਲਾ ਬੇਇੱਜ਼ਤੀ ਦੱਸੂਗਾ? ਜਾਂ ਤਾਂ ਫਿਰ ਦੱਸ ਵੀ ਤੇਰੇ ਗੁਰੂ ਨੇ ਕਿਹੜਾ ਤੈਨੂੰ ਨਾਮ ਦੱਸਿਆ। ਜੇ ਤੂੰ ਨਹੀਂ ਦੱਸਦਾ, ਆ ਮੈਂ ਤੈਨੂੰ ਦੱਸਣ ਲੱਗਿਆ, ਮੇਰਾ ਗੁਰੂ ਆਵਾਜ਼ ਮਾਰ ਕੇ ਕਹਿੰਦਾ, ਇੱਥੇ ਜਪਜੀ ਸਾਹਿਬ ਕਿਸੇ ਨੂੰ ਕੰਨ ਵਿੱਚ ਨਹੀਂ ਦੱਸਿਆ ਗਿਆਗਾ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੇ ਸ਼ਲੋਕ ਕਿਸੇ ਦੇ ਕੰਨ ਵਿੱਚ ਨਹੀਂ ਦੱਸੇਗੇ। ਗੁਰੂ ਅਮਰਦਾਸ ਪਾਤਸ਼ਾਹ ਨੇ ਜਦੋਂ ਆਨੰਦ ਸਾਹਿਬ ਦੀ ਬਾਣੀ ਲਿਖੀ ਤੇ ਆਨੰਦ ਸਾਹਿਬ ਦੀ ਬਾਣੀ ਸਾਡੀ ਝੋਲੀ ਵਿੱਚ ਪਾਈ। ਇਹ ਨਹੀਂ ਆਖਿਆ ਕਿ ਬਾਬਾ ਸੁੰਦਰ ਜੀ ਉਹਨਾਂ ਨੇ ਸਿਰਫ ਕੰਨ ਵਿੱਚ ਗੱਲਾਂ ਦੱਸੀਆਂ, ਸਾਡੀਆਂ ਝੋਲੀਆਂ ਦੇ ਵਿੱਚ ਪਾਈਆਂ, ਜਾਂ ਗੁਰੂ ਅਮਰਦਾਸ ਪਾਤਸ਼ਾਹ ਨੇ ਮਿੱਠੀ ਬਾਣੀ ਸਾਡੇ ਕੰਨ ਵਿੱਚ ਪਾਈ ਹੋਏਗੀ। ਗੁਰੂ ਸਾਹਿਬ ਨੇ ਆਵਾਜ਼ ਮਾਰ ਕੇ ਆਖਿਆ, ਪੁੱਤ, ਮੈਂ ਕਿਸੇ ਇੱਕ ਬੰਦੇ ਨੂੰ ਕੰਨ 'ਚ ਨਹੀਂ ਦੱਸਣ ਲੱਗਿਆ, ਮੈਂ ਤਾਂ ਹੋਕਾ ਦੇ ਕੇ ਕਹਿਣ ਲੱਗਿਆ, ਜੇ ਕੋਈ ਇਸ ਦਰ ਦਾ ਪਾਂਧੀ ਬਣਨਾ ਚਾਹੁੰਦਾ ਹੈ, ਜੇ ਕੋਈ ਸਚਿਆਰਾ ਬਣਨਾ ਚਾਹੁੰਦਾ ਹੈ, ਆਹ ਹੋਕਾ ਲੱਗਿਆ ਸੀ ਨਾ, ਗੁਰੂ ਨਾਨਕ ਦੇਵ ਮਹਾਰਾਜ ਨੇ ਕਿਸੇ ਨੂੰ ਕੰਨ ਵਿੱਚ ਨਹੀਂ ਆਖਿਆ ਗਾ ਕਿ ਕਿਵ ਸਚਿਆਰਾ ਹੋਈਐ, ਕਿਵ ਕੂੜੈ। ਤੁਸੀਂ ਬੋਲੋ ਜੀ, ਸਾਰੀ ਵਿਆਖਿਆ ਮੈਂ ਥੋੜ੍ਹਾ ਕਰਨੀ ਹੈ। ਗੁਰੂ ਨਾਨਕ ਦੇਵ ਮਹਾਰਾਜ ਨੇ ਕਿਸੇ ਦੇ ਕੰਨ ਵਿੱਚ ਥੋੜ੍ਹਾ ਆਖਿਆ ਵੀ ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਮਹਾਰਾਜ ਨੇ ਆਖਿਆ, ਮਰਦਾਨਿਆ ਰਬਾਬ ਛੇੜ, ਤੇ ਰਬਾਬ ਦੀ ਧੁਨ ਚੱਲਦੀ ਹੈ, ਤਾਰ ਵੱਜਦੀ ਹੈ, ਤੇ ਪਤਾ ਨਹੀਂ ਕਿੰਨੇ ਲੋਕ ਉਸ ਰਬਾਬ ਨੂੰ ਸੁਣ ਸੁਣ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਮੁਰੀਦ ਬਣੇ। ਜੇ ਬਾਪੂ ਨਾਨਕ ਕੰਨ ਵਿੱਚ ਦੱਸਦਾ ਤੇ ਮਾਫੀ ਚਾਹੁੰਨਾ, ਸੱਜਣ ਠੱਗ ਠੱਗ ਹੀ ਰਹਿੰਦਾ, ਭਾਈ ਨਾ ਬਣਦਾ। ਵਲੀ ਕੰਧਾਰੀ ਫਿਰ ਕੱਲਾ ਵਲੀ ਕੰਧਾਰੀ ਪਾਪੀ ਰਹਿੰਦਾ, ਫਿਰ ਉਹ ਭਾਈ ਨਾ ਬਣਦਾ। ਕੌਡਾ ਰਾਖਸ਼ ਕੌਡਾ ਭੀਲ ਭਾਈ ਨਾ ਬਣਦਾ, ਜੇ ਮੇਰੇ ਬਾਪੂ ਕੰਨਾਂ ਵਿੱਚ ਨਾਮ ਦਿੰਦਾ। ਮੇਰੇ ਪਾਤਸ਼ਾਹ ਨੇ ਡੰਕੇ ਦੀ ਚੋਟ ਤੇ ਸਮੁੱਚੀ ਕੌਮ ਦੀ ਝੋਲੀ 'ਚ ਪਾ ਦਿੱਤਾ ਨਾਮ। ਤੇ ਇਹ ਗੱਲ ਕੱਲੀ ਗੁਰੂ ਨਾਨਕ ਸਾਹਿਬ ਦੀ ਗੱਲ ਨਹੀਂ ਹੈ, ਇਤਿਹਾਸ ਪੜ੍ਹ ਲਓ ਆਪਣਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਖੰਡੇ ਬਾਟੇ ਕੀ ਪੌਲ ਦੀ ਕਿਸੇ ਦੇ ਕੰਨ ਵਿੱਚ ਗੱਲ ਕਹੀ ਜੀ? ਮਹਾਰਾਜ ਨੇ ਸ਼ਮਸ਼ੀਰ ਲਹਿਰਾ ਕੇ ਭਰੀ ਸਟੇਜ ਤੇ ਮਹਾਰਾਜ ਨੇ ਆਖਿਆ, ਮੈਨੂੰ ਪੰਜ ਸਿਰਾਂ ਦੀ ਮੰਗ ਹੈ, ਕੋਈ ਹੈ ਕੋਈ ਆਪਣਾ ਸੀਸ ਦੇ ਸਕਦਾ ਹੈ? ਜੀ ਗੁਰੂ ਸਾਹਿਬ ਨੇ ਇਕੱਲੇ ਦੇ ਕੰਨ ਕੰਨ ਵਿੱਚ ਆ ਗੱਲ ਦੱਸੀ ਵੀ ਭਾਈ ਮੈਨੂੰ ਸਿਰ ਦੀ ਮੰਗ ਹੈ? ਇਹ ਇਸ ਕਰਕੇ ਮੈਂ ਇਸ ਗੱਲ ਤੇ ਜ਼ੋਰ ਦੇ ਰਿਹਾ, ਸਾਡਾ ਗੁਰੂ ਕਿਸੇ ਨੂੰ ਕੰਨ ਵਿੱਚ ਨਾਮ ਨਹੀਂ ਦਿੰਦਾਗਾ। ਮੇਰਾ ਗੁਰੂ ਤੇ ਸਮੁੱਚਾ ਉਪਦੇਸ਼ ਦਿੰਦਾ। ਗੁਰੂ ਨੇ ਆਖਿਆ ਨਾ, ਕਿਰਤ ਕਰੋ, ਬੋਲੋ ਪਿਆਰਿਓ, ਨਾਮ ਜਪੋ, ਵੰਡ ਛਕੋ। ਹੁਣ ਇਹ ਕੰਨ ਵਿੱਚ ਗੱਲ ਆਖੀ ਮੇਰੇ ਮਾਲਕ ਨੇ? ਨਾ, ਮਹਾਰਾਜ ਨੇ ਤੇ ਸਮੁੱਚੇ ਸੰਸਾਰ ਵਿੱਚ ਆਖੀ ਗੱਲ।